ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਟਾਕਸ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਜਿੱਥੇ ਗੱਲ ਹੋਵੇ ਦੁਨੀਆ ਦੇ ਮਹਾਨ ਯੋਧਿਆਂ ਦੀ, ਉੱਥੇ ਸਿਕੰਦਰ ਦਾ ਜ਼ਿਕਰ ਨਾ ਹੋਵੇ, ਇਹ ਹੋ ਨਹੀਂ ਸਕਦਾ। ਇਤਿਹਾਸ ਵਿੱਚ ਸਿਕੰਦਰ ਨੂੰ ਅਜਿਹਾ ਇਨਸਾਨ ਕਿਹਾ ਜਾਂਦਾ ਹੈ ਜਿਸ ਨੇ ਦੁਨੀਆ ਨੂੰ ਜਿੱਤਣ ਲਈ ਤੇ ਦੁਨੀਆ ਨੂੰ ਤਾਂ ਜਿੱਤ ਲਿਆ ਸੀ, ਪਰ ਉਹ ਭਾਰਤ ਨੂੰ ਵੀ ਕਦੇ ਜਿੱਤ ਨਾ ਸਕਿਆ ਸੀ। ਪਰ ਦੇਸ਼ ਦੇ ਬਹਾਦਰ ਰਾਜੇ ਦੇ ਕਾਰਨ ਸਿਕੰਦਰ ਭਾਰਤ ਨੂੰ ਨਾ ਜਿੱਤ ਪਾਇਆ। ਕੌਣ ਸੀ ਉਹ ਇਹ ਰਾਜਾ ਤੇ ਕਿਵੇਂ ਇਸਨੇ ਸਿਕੰਦਰ ਦੇ ਇਰਾਦੇ ਸੀ ਜਿਹੜੇ ਉਹ ਨਾਕਾਮ ਕੀਤੇ ਸੀ? ਤੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਸਿਕੰਦਰ ਦੀ ਤੇ ਵੀ ਉਸਨੇ ਜੋ ਭਾਰਤ ਨੂੰ ਉਹ ਕਿਉਂ ਨਾ ਜਿੱਤ ਸਕਿਆ ਸੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿਕੰਦਰ ਕੌਣ ਸੀ। ਇਸ ਦਾ ਜਨਮ 356 BC Greek Kingdom ਵਿੱਚ ਹੋਇਆ ਸੀ ਤੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਸਿਕੰਦਰ ਸਮਰਾਟ ਬਣ ਗਿਆ ਸੀ ਤੇ ਆਪਣੇ ਪਿਤਾ ਵਾਂਗ ਸਿਕੰਦਰ ਵੀ ਇੱਕ ਮਹਾਨ ਯੋਧਾ ਸੀ। ਜੋ ਸਿਕੰਦਰ ਦੇ ਪਿਤਾ ਸੀ, ਉਹ ਵੀ ਬਹੁਤ ਹੀ ਮੰਨੇ ਪ੍ਰਮੰਨੇ ਯੋਧੇ ਸਨ ਤੇ ਉਹਨਾਂ ਦੇ ਪਿਤਾ ਦਾ ਵੀ ਇਹ ਮੰਨਣਾ ਸੀ ਕਿ ਵੀ ਮੈਂ ਵੀ ਸਿਕੰਦਰ ਨੂੰ ਆਪਣੇ ਵਾਂਗ ਹੀ ਮਹਾਨ ਬਣਾਊਂਗਾ। ਸਿਕੰਦਰ ਦੁਨੀਆ ਜਿੱਤਣ ਲਈ ਆਪਣੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਤਾਕਤਾਂ ਤੇ ਮੁਸ਼ਕਲਾਂ ਨੂੰ ਖਤਮ ਕਰਦਾ ਗਿਆ। ਜਿੱਥੇ ਇੱਕ ਪਾਸੇ ਦੁਨੀਆ ਦੀ ਵੱਡੀਆਂ ਵੱਡੀਆਂ ਤਾਕਤਾਂ ਘੁੱਟਨੇ ਟੇਕਦੀਆਂ ਸੀ ਤੇ ਦੂਜੇ ਪਾਸੇ ਜਿਹੜੀਆਂ ਛੋਟੀਆਂ ਛੋਟੀਆਂ ਰਿਆਸਤਾਂ ਨੇ ਤਾਂ ਆਪਣੇ ਆਪ ਹੀ ਸਰੰਡਰ ਕਰ ਦਿੱਤਾ ਤੇ ਉਸ ਨੂੰ ਆਪਣਾ ਰਾਜਾ ਮੰਨ ਲਿਆ ਸੀ। ਉਸ ਵਕਤ ਦੁਨੀਆ ਵਿੱਚ ਕੋਈ ਇਨਸਾਨ ਅਜਿਹਾ ਨਹੀਂ ਸੀ ਕਿ ਉਹ ਸਿਕੰਦਰ ਨੂੰ ਹਰਾ ਸਕੇ ਤੇ ਸਿਕੰਦਰ ਨੂੰ ਵੀ ਇਸ ਗੱਲ ਦਾ ਮਾਣ ਸੀ ਕਿ ਉਸ ਨੂੰ ਕੋਈ ਹਰਾ ਨਹੀਂ ਸਕਦਾ। ਸਿਰਫ ਇੱਕ ਇਨਸਾਨ ਹੀ ਸੀ ਜੋ ਉਸ ਨੂੰ ਹਰਾ ਸਕਦਾ ਸੀ, ਉਹ ਸੀ ਦੇਸ਼ ਦਾ ਰਾਜਾ ਪੋਰਸ। ਪੋਰਸ ਇੱਕ ਅਜਿਹਾ ਇਨਸਾਨ ਸੀ ਜਿਸ ਦੇ ਨਾਲ ਨਾ ਇਤਿਹਾਸ ਤੇ ਨਾ ਹੀ ਉਸਦੇ ਦੇਸ਼ ਵਾਲਿਆਂ ਨੇ ਉਸ ਨਾਲ ਇਨਸਾਫ ਕੀਤਾ, ਕਿਉਂਕਿ ਭਾਰਤੀਆਂ ਨੇ ਉਸ ਨੂੰ ਉਹ ਅਹਿਮੀਅਤ ਨਹੀਂ ਦਿੱਤੀ ਜਿਸ ਦਾ ਉਹ ਹੱਕਦਾਰ ਸੀ। ਰਾਜਾ ਪੋਰਸ ਰਾਜਾ ਪੋਰਸ ਜਾਣਕਾਰੀ ਯੂਰਪ ਇਤਿਹਾਸ, ਜਿਹੜੀ ਰਾਜਾ ਪੋਰਸ ਦੀ ਜਾਣਕਾਰੀ ਸੀ, ਉਹ ਯੂਰਪੀ ਇਤਿਹਾਸ ਕੋਲੋਂ ਮਿਲੀ ਸੀ। ਭਾਰਤ ਦੇ ਇਤਿਹਾਸ ਵਿੱਚ ਇਸ ਦੀ ਜਾਣਕਾਰੀ ਤਾਂ ਹੈ, ਪਰ ਬਹੁਤੀ ਜ਼ਿਆਦਾ ਨਹੀਂ ਹੈ। ਸਿੰਧ ਨਦੀ ਪਾਕਿਸਤਾਨ ਕੋਲ ਹੈ, ਜਿੱਥੇ ਰਾਜਾ ਪੋਰਸ ਦਾ ਰਾਜ ਹੁੰਦਾ ਸੀ, ਜਿੱਥੇ ਰਾਜਾ ਸਿਕੰਦਰ ਪੂਰੀ ਦੁਨੀਆ ਨੂੰ ਜਿੱਤਣ ਲਈ ਆਇਆ ਹੋਇਆ ਸੀ। ਤਾਂ ਉਸ ਵਕਤ ਜਿਹੜਾ ਰਾਜਾ ਪੋਰਸ ਸੀ, ਉਸਦੇ ਜਿਹੜੇ ਚਰਚੇ ਸੀ, ਉਹ ਦੂਰ ਦੂਰ ਤੱਕ ਹੋ ਰਹੇ ਸੀ। ਹੌਲੀ ਹੌਲੀ ਰਾਜਾ ਪੋਰਸ ਛੋਟੇ ਛੋਟੇ ਕਬੀਲੇ ਤੇ ਬਾਦਸ਼ਾਹ ਨੂੰ ਹਰਾ ਕੇ ਬਹੁਤ ਤਾਕਤਵਰ ਬਣ ਗਿਆ ਸੀ। ਰਾਜਾ ਪੋਰਸ ਦੇ ਲੋਕ ਈਰਾਨ ਦੇ ਬਾਦਸ਼ਾਹ ਦਾਰਾ ਨੂੰ ਟੱਕਰ ਦੇਣ ਲੱਗੇ ਸਨ। ਸਿਕੰਦਰ ਹੌਲੀ ਹੌਲੀ ਈਰਾਨ ਦੇ ਬਾਰਡਰ ਤੇ ਪਹੁੰਚ ਗਿਆ ਸੀ। ਜਦੋਂ ਈਰਾਨ ਦੇ ਰਾਜਾ ਤੇ ਸਿਕੰਦਰ ਵਿੱਚ ਲੜਾਈ ਹੋਈ ਤਾਂ ਬਹੁਤ ਬੁਰੇ ਹਾਲਾਤ ਹੋਏ ਸਨ ਉਸ ਟਾਈਮ। ਈਰਾਨ ਦੇ ਬਾਦਸ਼ਾਹ ਦਾਰਾ ਨੇ ਜਿਹੜੇ ਉਸਦੇ ਰਾਜਾ ਪੋਰਸ ਸੀ, ਉਹ ਆਪਣੇ ਗਵਾਂਢੀ ਤੋਂ ਮਦਦ ਮੰਗੀ ਸੀਗੀ। ਤਾਂ ਫਿਰ ਪੋਰਸ ਦੇ ਰਾਜੇ ਦੀ ਮਦਦ ਲਈ ਹਾਥੀਆਂ ਦਾ ਇੱਕ ਦਸਤਾ ਈਰਾਨ ਦੇ ਰਾਜੇ ਲਈ ਮਦਦ ਦੇ ਲਈ ਭੇਜ ਦਿੱਤਾ ਸੀ। ਪਰ ਜਦੋਂ ਸਿਕੰਦਰ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਜੋ ਪੋਰਸ ਆ, ਉਹ ਈਰਾਨ ਦੇ ਰਾਜੇ ਦੀ ਮਦਦ ਕਰ ਰਿਹਾ ਹੈ, ਤਾਂ ਉਹਨੇ ਪਹਿਲਾਂ ਹੀ ਜੋ ਹਾਥੀਆਂ ਦੇ ਦਸਤੇ ਨੂੰ ਈਰਾਨ ਪਹੁੰਚਣ ਤੋਂ ਪਹਿਲਾਂ ਹੀ ਉਸਨੇ ਈਰਾਨ ਤੇ ਹਮਲਾ ਕਰ ਦਿੱਤਾ ਸੀ। ਈਰਾਨ ਦੀ ਫੌਜ ਮਾਰੀ ਗਈ ਤੇ ਜਿਹੜੀ ਫੌਜ ਬਚ ਗਈ ਸੀ, ਉਹਨਾਂ ਨੇ ਈਰਾਨ ਦਾ ਜੋ ਰਾਜਾ ਸੀ, ਉਹ ਮਾਰ ਦਿੱਤਾ ਸੀ ਤੇ ਸਿਕੰਦਰ ਨੂੰ ਸੀ ਜੋ ਆਪਣਾ ਬਾਦਸ਼ਾਹ ਬਣਾ ਲਿਆ ਸੀ। ਤੇ ਉਸ ਤੋਂ ਬਾਅਦ ਈਰਾਨ ਨੂੰ ਪੂਰੀ ਤਰ੍ਹਾਂ ਆਪਣੇ ਕਬਜ਼ੇ ਵਿੱਚ ਕਰਕੇ ਉਹ ਅਫਗਾਨਿਸਤਾਨ ਦੇ ਰਸਤੇ ਤੋਂ ਹੁੰਦਾ ਹੋਇਆ ਭਾਰਤ ਆ ਗਿਆ। ਰਸਤੇ ਵਿੱਚ ਛੋਟੇ-ਛੋਟੇ ਕਬੀਲਿਆਂ ਨੂੰ ਆਪਣੀ ਹਕੂਮਤ ਵਿੱਚ ਲੈਂਦੇ ਹੋਏ ਸਿਕੰਦਰ ਅੱਗੇ ਵੱਲ ਨੂੰ ਵਧਦਾ ਗਿਆ। ਭਾਰਤ ਵਿੱਚ ਪਹੁੰਚਦੇ ਹੀ ਰਾਜਾ ਅੰਬੀ ਨੇ ਸਿਕੰਦਰ ਦਾ ਸਵਾਗਤ ਕੀਤਾ ਤੇ ਉਸ ਲਈ ਜਸ਼ਨ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਸਾਰੀ ਰਾਤ ਸ਼ਰਾਬ ਤੇ ਨੱਚਣ ਦਾ ਜਸ਼ਨ ਮਨਾਇਆ ਗਿਆ। ਰਾਜਾ ਅੰਬੀ ਨੇ ਸਿਕੰਦਰ ਨੂੰ 5000 ਰੁਪਇਆ ਦਿੱਤਾ ਤੇ ਉਸ ਨੂੰ ਕੁਝ ਹਾਥੀ ਤੇ ਘੋੜੇ ਵੀ ਦਿੱਤੇ ਤੇ ਦੂਸਰੇ ਰਾਜਿਆਂ ਨੇ ਵੀ ਸਿਕੰਦਰ ਦਾ ਸਾਥ ਦਿੱਤਾ ਤੇ ਚੁੱਪਚਾਪ ਪੋਰਸ ਦੀ ਬਰਬਾਦੀ ਦਾ ਉਹ ਤਮਾਸ਼ਾ ਦੇਖਣ ਦਾ ਸੋਚਣ ਲੱਗੇ ਸੀ। ਉਹਨਾਂ ਨੂੰ ਵੀ ਇਹ ਸੀ ਵੀ ਜੋ ਪੋਰਸ ਦਾ ਰਾਜਾ, ਉਸ ਨੂੰ ਖਤਮ ਕੀਤਾ ਜਾਏ। ਫਿਰ ਸਿਕੰਦਰ ਨੇ ਆਪਣਾ ਇੱਕ ਆਦਮੀ ਸੀ ਜੋ ਉਹ ਪੋਰਸ ਦੇ ਕੋਲ ਭੇਜਿਆ ਤੇ ਕਿਹਾ, ਜੇ ਉਹ ਸਿਕੰਦਰ ਨੂੰ ਆਪਣਾ ਰਾਜਾ ਮੰਨ ਲਵੇ ਤਾਂ ਬਾਦਸ਼ਾਹ ਉਸ ਨਾਲ ਜੰਗ ਨਹੀਂ ਕਰੇਗਾ ਤੇ ਉਸ ਨੂੰ ਆਰਾਮ ਦੇ ਨਾਲ ਰਾਜ ਕਰਨ ਦੇਵੇਗਾ ਤੇ ਇੱਥੋਂ ਚੁੱਪਚਾਪ ਚਲਾ ਜਾਵੇਗਾ। ਤੇ ਫਿਰ ਜਿਹੜਾ ਰਾਜਾ ਪੋਰਸ ਸੀ, ਉਸਨੇ ਇਹ ਗੱਲ ਨਾ ਮੰਨੀ, ਜਿਸ ਕਰਕੇ ਸਿਕੰਦਰ ਗੁੱਸੇ ਵਿੱਚ ਆ ਗਿਆ ਤੇ ਆਪਣੀ ਫੌਜ ਲੈ ਕੇ ਪੋਰਸ ਤੇ ਹਮਲਾ ਕਰਨ ਲਈ ਤੁਰ ਪਿਆ। ਪਰ ਪਾਣੀ ਨਾਲ ਭਰੀ ਪੂਰੀ ਜੇਹਲਮ ਨਦੀ ਨੇ ਰਸਤਾ ਰੋਕ ਲਿਆ ਸੀ। ਨਦੀ ਦੇ ਦੂਜੇ ਪਾਸੇ ਰਾਜਾ ਪੋਰਸ ਵੀ ਆਪਣੀ ਫੌਜ ਨਾਲ ਸਿਕੰਦਰ ਦਾ ਮੁਕਾਬਲਾ ਕਰਨ ਲਈ ਉੱਥੇ ਪਹੁੰਚ ਗਿਆ ਸੀ। ਪੋਰਸ ਦੇ ਕੋਲ ਜ਼ਿਆਦਾ ਬਹਾਦਰ ਸਿਪਾਹੀ ਸਨ, ਜੋ ਆਪਣੇ ਦੇਸ਼ ਲਈ ਆਪਣੀ ਜਾਨ ਤੱਕ ਦੇ ਸਕਦੇ ਸਨ। ਪੋਰਸ ਦੇ ਕੋਲ 300 ਹਾਥੀ ਸੀ, ਜੋ ਜੰਗ ਲਈ ਤਿਆਰ ਕਰੇ ਹੋਏ ਸਨ। ਤਾਂ ਇੱਕ ਦਿਨ ਸਿਕੰਦਰ ਆਪਣੀ ਹੁਸ਼ਿਆਰੀ ਦੇ ਨਾਲ ਜੇਹਲਮ ਨਦੀ ਨੂੰ ਪਾਰ ਕਰ ਲੈਂਦਾ। ਤਾਂ ਸਿਕੰਦਰ ਦਾ ਮੁਕਾਬਲਾ ਫਿਰ ਪੋਰਸ ਦੀ ਫੌਜ ਨਾਲ ਹੁੰਦਾ। ਤਾਂ ਫਿਰ ਉਸ ਤੋਂ ਬਾਅਦ ਸਿਕੰਦਰ ਤੇ ਰਾਜਾ ਪੋਰਸ ਦੀ ਲੜਾਈ ਆਪਸ ਦੋਨਾਂ ਦੀ ਜੋ ਲੜਾਈ ਹੁੰਦੀ ਆ, ਉਹ ਸ਼ੁਰੂ ਹੋ ਜਾਂਦੀ ਆ। ਤਾਂ ਫਿਰ ਬਹੁਤ ਸਾਰਾ ਮੀਂਹ ਪੈਣ ਲੱਗ ਜਾਂਦਾ, ਤਾਂ ਰਾਜਾ ਪੋਰਸ ਦੇ ਰੱਥ ਦੇ ਪਹੀਏ ਹੁੰਦੇ ਜਿਹੜੇ ਉਹ ਚਿੱਕੜ ਵਿੱਚ ਫਸ ਜਾਂਦੇ ਆ। ਪਰ ਰਾਜਾ ਪੋਰਸ ਹੁੰਦਾ ਜਿਹੜਾ, ਉਹ ਹਿੰਮਤ ਨਹੀਂ ਹਾਰਦਾ ਤੇ ਉਹ ਲੜਾਈ ਲੜਦਾ ਰਹਿੰਦਾ। ਤੇ ਉੱਥੇ ਜਦੋਂ ਲੜਾਈ ਹੁੰਦੀ ਆ ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਤੇ ਸੂਰਜ ਛਿਪਣ ਤੋਂ ਪਹਿਲਾਂ ਦੀ ਲੜਾਈ ਹੋਏਗੀ ਤੇ ਉਸ ਤੋਂ ਬਾਅਦ ਇਹ ਲੜਾਈ ਨਹੀਂ ਲੜੀ ਜਾਏਗੀ। ਜੋ ਇਹ ਲੜਾਈ ਹੁੰਦੀ ਹੈ, ਪੂਰੇ 8 ਘੰਟੇ ਚੱਲਦੀ ਆ। ਜਦੋਂ ਇਸ ਲੜਾਈ ਵਿੱਚ ਜੋ ਸਿਕੰਦਰ ਹੁੰਦਾ, ਉਸ ਦਾ ਬੁਰਾ ਹਾਲ ਹੋ ਜਾਂਦਾ ਤੇ ਸਿਕੰਦਰ ਜੋ ਰਾਜਾ ਪੋਰਸ ਹੁੰਦਾ, ਉਸ ਨੂੰ ਕਹਿੰਦਾ ਵੀ ਹੁਣ ਆਪਾਂ ਨੂੰ ਜਿਹੜੀ ਇਹ ਲੜਾਈ ਆ, ਇਹ ਬੰਦ ਕਰ ਦੇਣੀ ਚਾਹੀਦੀ ਆ। ਤਾਂ ਜੋ ਰਾਜਾ ਪੋਰਸ ਹੁੰਦਾ, ਉਹ ਨਹੀਂ ਮੰਨਦਾ। ਉਹ ਕਹਿੰਦਾ ਵੀ ਮੈਂ ਇਹ ਲੜਾਈ ਨਹੀਂ ਖਤਮ ਕਰੂੰਗਾ। ਤਾਂ ਫਿਰ ਜੋ ਰਾਜੇ ਪੋਰਸ ਦੇ ਆਦਮੀ ਹੁੰਦੇ ਆ ਜਿਹੜੇ ਕੁਝ ਹੁੰਦੇ ਆ ਵੀ ਉਹ ਪਹਿਲਾਂ ਹੀ ਜਾ ਕੇ ਸਿਕੰਦਰ ਨਾਲ ਰਲ ਗਏ ਹੁੰਦੇ ਆ। ਉਹ ਸਿਕੰਦਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਰਾਜੇ, ਜੋ ਇਹ ਪੋਰਸ ਰਾਜਾ, ਇਸ ਨੂੰ ਕਹੋ ਵੀ ਲੜਾਈ ਖਤਮ ਕਰ ਦਈ ਜਾਵੇ। ਤਾਂ ਫਿਰ ਉਹ ਆਦਮੀ ਹੁੰਦੇ ਆ ਜਿਹੜੇ, ਉਹ ਪੋਰਸ ਕੋਲੇ ਜਾਂਦੇ ਆ ਤਾਂ ਉਸ ਨੂੰ ਕਹਿੰਦੇ ਆ ਵੀ ਇਹ ਜੋ ਲੜਾਈ ਆ, ਤੁਸੀਂ ਖਤਮ ਕਰ ਦਿਓ। ਤਾਂ ਫਿਰ ਪੋਰਸ ਹੁੰਦੇ ਆ ਜਿਹੜੇ, ਉਹ ਉਹਨਾਂ ਦੀ ਗੱਲ ਮੰਨ ਲੈਂਦੇ ਆ। ਤਾਂ ਫਿਰ ਸਿਕੰਦਰ ਵਾਪਸ ਚਲਾ ਜਾਂਦਾ। ਤਾਂ ਰਸਤੇ ਵਿੱਚ 323 BC ਵਿੱਚ ਸਿਕੰਦਰ ਦੀ ਮੌਤ ਹੋ ਗਈ। ਤੇ ਉਸ ਤੋਂ ਪਹਿਲਾਂ ਜੋ ਰਾਜਾ ਸਿਕੰਦਰ ਹੁੰਦਾ, ਉਸ ਨੂੰ ਬਹੁਤ ਅਫਸੋਸ ਹੁੰਦਾ ਕਿ ਉਹ ਇਹ ਜੋ ਜੰਗ ਆ, ਉਸ ਨੂੰ ਨਹੀਂ ਜਿੱਤ ਸਕਿਆ, ਜਿਸ ਦੇ ਕਾਰਨ ਉਹ ਸ਼ਰਾਬ ਦਾ ਆਦੀ ਹੋ ਜਾਂਦਾ ਤੇ ਉਹ ਬਹੁਤ ਸਦਮੇ ਵਿੱਚ ਆ ਜਾਂਦਾ ਵੀ ਮੈਂ ਹਾਰ ਗਿਆ ਤੇ ਜੋ ਪੋਰਸ ਸੀ ਉਹ ਜਿੱਤ ਗਿਆ। ਤਾਂ ਇਸ ਕਰਕੇ ਜੋ ਸਿਕੰਦਰ ਸੀ, ਉਹ ਭਾਰਤ ਨੂੰ ਨਹੀਂ ਜਿੱਤ ਸਕਿਆ। ਤੇ ਉਹ ਕਿਹਾ ਜਾਂਦਾ ਕਿ ਸਿਕੰਦਰ ਨੇ ਜੋ ਇੰਨੀ ਦੁਨੀਆ ਦਾ ਧਨ ਦੌਲਤ ਇਕੱਠਾ ਕੀਤਾ ਸੀ, ਤਾਂ ਮਰਨ ਦੇ ਟਾਈਮ ਉਸ ਦੇ ਨਾਲ ਕੁਝ ਵੀ ਨਹੀਂ ਗਿਆ ਸੀ। ਸਿਕੰਦਰ ਖਾਲੀ ਹੱਥ ਗਿਆ ਸੀ ਤੇ ਜੋ ਉਸਨੇ ਇੰਨਾ ਧਨ ਵਗੈਰਾ ਲੋਕਾਂ ਤੋਂ ਲੁੱਟਿਆ ਵਗੈਰਾ ਖੋਹਿਆ ਕੀਤਾ ਸੀ, ਤਾਂ ਉਹ ਸਾਰਾ ਇੱਥੇ ਦਾ ਇੱਥੇ ਹੀ ਰਹਿ ਗਿਆ। ਤਾਂ ਉਸ ਦੀ ਮੌਤ ਤੋਂ ਬਾਅਦ ਤਾਂ ਜਦੋਂ ਸਿਕੰਦਰ ਪੋਰਸ ਕੋਲੇ ਗਿਆ ਸੀ ਤਾਂ ਉਹ ਉੱਥੋਂ ਵਾਪਸ ਆ ਗਿਆ ਤੇ ਉਸਨੂੰ ਜੋ ਉਹ ਲੜਾਈ ਸੀ ਉਹ ਜਿੱਤ ਨਾ ਸਕਿਆ, ਜਿਸ ਦੇ ਅਫਸੋਸ ਕਾਰਨ ਉਸ ਦੀ ਮੌਤ ਹੋ ਗਈ।